ਸਵਾਲ ਕੀਤਾ ਵੀ ਰੱਬ ਕਿੱਦਾਂ ਮਿਲਦਾ? ਸਾਜਨ ਚਲੇ ਪਿਆਰਿਆ ਕਿਉਂ ਮੇਲਾ ਹੋਈ, ਕਿਵੇਂ ਮਿਲਾਪ ਹੋਏਗਾ? ਤੇ ਜਵਾਬ ਆਇਆ, ਜੇ ਗੁਣ ਹੋਵਣ ਗੰਠੜੀਐ, ਅੱਗੇ ਬੋਲੋ ਜੀ, ਮਿਲੇਗਾ ਸੋਈ। ਕੀ ਗੁਣ ਹੈਗੇ ਆ ਤੇ ਪੱਲੇ ਕੀ ਭਲਾ? ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਪਾਉਣ ਰੱਬ ਤੁਰਿਆ ਤੇ ਪੰਡਾਂ ਕਾਹਦੀਆਂ ਬੰਨ੍ਹ ਰਿਹਾ ਜੀ? ਉੱਚੀ ਬੋਲੋ ਪਿਆਰਿਓ, ਅਵਗੁਣਾ ਦੀ। ਬਸ ਇੱਥੇ ਕੁੰਡੀ, ਇੱਥੇ ਜਿਹੜੀ ਖੇਡ ਸੀ ਉਹ ਖਰਾਬ ਹੋ ਗਈ। ਪਾਤਸ਼ਾਹ ਕਹਿੰਦੇ ਗੁਣ ਇਕੱਠੇ ਕਰ ਲਾ। ਤੇ ਇੱਕ ਬੇਨਤੀ ਹੋਰ ਕਰਾਂ, ਮੈਂ ਭਾਈ ਗੁਰਦਾਸ ਜੀ ਦੇ ਬਚਨ ਪੜ੍ਹ ਰਿਹਾ ਸੀ, ਜਦੋਂ ਜਿਹੜੀ ਧੀ ਪੇਕੇ ਘਰ ਹੁੰਦੀ ਆ ਨਾ, ਉਹ ਛੇ ਵਜੇ ਉੱਠੇ, ਸੱਤ ਵਜੇ ਉੱਠੇ, ਅੱਠ ਵਜੇ ਉੱਠੇ, ਉਹਨੂੰ ਸਵੇਰੇ ਉੱਠ ਕੇ ਮਾਂ ਚਾਹ ਬਣਾਵੇ, ਇਹ ਸਰ ਜਾਂਦਾ ਵਾ। ਤੇ ਭਾਈ ਸਾਹਿਬ ਪਤਾ ਕੀ ਲਿਖਦੇ? ਨਹਿਰ ਪੇਕਾ ਘਰ, ਕੁਆਰ ਕੰਨਿਆ, ਕੁਆਰੀ ਕੰਨਿਆ, ਲਾਡਲੀ ਕੇ ਮਾਨੀਅਤ, ਲਾਡਲੀ ਮੰਨੀ ਜਾਂਦੀ ਹੈ, ਪਰ ਵਿਆਹੇ ਸਸੁਰਾਰ ਜਾਏ ਗੁਣਨ ਕੇ ਮਾਨੀਐ। ਪਰ ਜਦੋਂ ਵਿਆਹੀ ਗਈ ਨਾ, ਉਦੋਂ ਲਾਡਲੀ ਨਹੀਂ ਮੰਨੀ ਜਾਣੀ, ਉਦੋਂ ਗੁਣ ਕਰਕੇ ਉਹਦੀ ਰਿਸਪੈਕਟ ਹੋਣੀ ਹੈ। ਕਿਉਂ ਜੀ? ਉਹਦੇ ਜੇ ਗੁਣ ਹੋਣਗੇ ਤੇ ਉਹਦੀ ਇੱਜ਼ਤ ਹੋਊਗੀ। ਜੇ ਉਹਦੇ ਅੰਦਰ ਗੁਣ ਹੋਣਗੇ, ਉਹ ਸਵੇਰੇ ਟਾਈਮ ਨਾਲ ਉੱਠੇਗੀ, ਉਹਨੂੰ ਹਰ ਇੱਕ ਪਰਿਵਾਰ ਦੇ ਜੀਅ ਦਾ ਫਿਕਰ ਹੋਏਗਾ। ਤੁਸੀਂ ਵੇਖੋ ਕਈ ਬੱਚੀਆਂ ਦਾਜ ਘੱਟ ਲੈ ਕੇ ਆਈਆਂ, ਪਰ ਪਰਿਵਾਰ ਨੇ ਪਰਿਵਾਰ ਦੇ ਵਿੱਚ ਘੁਲ ਮਿਲ ਗਈਆਂ, ਰਿਸਪੈਕਟ ਕੀਤੀ। ਕਈ ਸਾਜੋ ਸਮਾਨ ਵੀ ਪੂਰਾ ਆਉਂਦਾ, ਪਰ ਉਹ ਗੁਣ ਨਹੀਂ ਹੁੰਦੇ। ਗੁਣਾਂ ਕਰਕੇ ਫਿਰ ਸਮਾਨ ਵੀ ਮੋੜ ਮੜਈਆ ਕਰਨਾ ਪੈਂਦਾ। ਫਿਰ ਤੇ ਲਿਸਟਾਂ ਬਣਦੀਆਂ ਜੀ, ਤੁਸੀਂ ਕਿੰਨਾ ਦਿੱਤਾ, ਅਸੀਂ ਕਿੰਨਾ ਦਿੱਤਾ। ਇਹਨਾਂ ਕੰਮਾਂ 'ਚ ਸਾਡਾ ਸਮਾਜ ਉਲਝਿਆ ਪਿਆ। ਗੱਲ ਗੁਣਾਂ ਦੀ ਮੈਂ ਇਕੱਲੀ ਇਸੇ ਧੀ ਦੀ ਵੀ ਨਹੀਂ ਕਰਦਾ, ਪੁੱਤਰਾਂ ਦੀ ਵੀ ਬਰਾਬਰ ਹੈ। ਦੋਵਾਂ 'ਚ ਗੁਣ ਹੋਣਗੇ ਤੇ ਉਹਨਾਂ ਦਾ ਜੀਵਨ ਸੁਖੀ ਹੋਏਗਾ। ਜੇ ਗੁਣ ਨਹੀਂ ਹੋਣਗੇ, ਜੀਵਨ ਸੁਖੀ ਨਹੀਂ ਹੋ ਸਕਦਾ। ਗੁਣਾਂ ਨੇ ਜੀਵਨ ਸੁਖੀ ਕਰਨਾ ਹੈ, ਪਦਾਰਥਾਂ ਨੇ ਨਹੀਂ। ਆਹ ਚਮਕ ਦਮਕ ਕੱਪੜੇ, ਬਾਹਰ ਦਾ ਮੇਕਅਪ, ਬਾਹਰ ਦੀ ਜਿਹੜੀ ਹੈ ਸ਼ਾਨੋ ਸੂਰਤ ਜਿਹੜੀ ਹੈ, ਇਹ ਚਮਕ ਦਮਕ ਇਹ ਵਕਤੀ ਤੌਰ ਤੇ ਆ। ਜਿਹੜੀ ਅਸਲੀ ਆ ਨਾ, ਉਹ ਤੁਹਾਡੀ ਵਿਹਾਰ ਦੀ ਆ ਵੀ ਤੁਸੀਂ ਰਹਿੰਦੇ ਕਿੱਦਾਂ ਜੇ। ਤੁਸੀਂ ਸਮਾਜ ਵਿੱਚ ਉੱਠਣਾ, ਬੈਠਣਾ, ਤੁਰਨਾ, ਫਿਰਨਾ, ਤੁਹਾਨੂੰ ਹਰ ਇੱਕ ਚੀਜ਼ ਦਾ ਸਲੀਕਾ ਹੋਣਾ ਚਾਹੀਦਾ। ਤੁਹਾਡੀ ਜ਼ਿੰਦਗੀ ਖੂਬਸੂਰਤ ਬਣੇਗੀ। ਭਾਈ ਸਾਹਿਬ ਕਹਿੰਦੇ ਨੇ, ਨਹਿਰ ਕੁਆਰ ਕੰਨਿਆ ਲਾਡਲੀ ਕੇ ਮਾਨੀਅਤ, ਵਿਆਹੇ ਸਸੁਰਾਰ ਜਾਏ ਗੁਣਨ ਕੇ ਮਾਨੀਐ। ਬਣਜ ਬਿਹਾਰ ਲਗ ਜਾਤ ਹੈ ਵਿਦੇਸ਼ ਪ੍ਰਾਣੀ, ਕਹੀਐ ਸਪੂਤ ਲਾਭ ਲਾਭਤ ਕਿਆਨੀਐ। ਪਰਿਵਾਰ ਨੇ ਆਪਣਾ ਪੁੱਤ ਭੇਜਿਆ ਵਿਦੇਸ਼ ਕਾਰੋਬਾਰ ਲਈ, ਜੇ ਤੇ ਉੱਥੋਂ ਚਾਰ ਪੈਸੇ ਕਮਾ ਕੇ ਆਵੇ ਤੇ ਬਾਪ ਦੇ ਜਿਹੜੇ ਡੇਢ ਦੋ ਕਿੱਲੇ ਗਹਿਣੇ ਪਏ ਸੀ ਉਹ ਵੀ ਛਡਾ ਕੇ ਤੇ ਦੋ ਕਿੱਲੇ ਹੋਰ ਨਾਲ ਲੈ ਤੇ ਤੇ ਕੀ ਆਂਦੇ ਭਲਾ ਲੋਕ? ਭਾਈ ਸਪੁੱਤਰਾ। ਕੀ ਆਂਦੇ ਜੀ? ਬੋਲੋ ਸਾਰੇ।
ਤੇ ਜਿਹੜੀ ਜੇ ਮਗਰ ਮਾੜੀ ਮੋਟ ਹੈਗੀ ਸੀ ਉਹ ਵੀ ਵੇਚ ਕੇ ਉੱਥੇ ਵੀ ਕੋਈ ਨਹੀਂ ਪ੍ਰਾਪਤੀ ਕੀਤੀ, ਤੇ ਫਿਰ ਸੁਪੁੱਤਰ ਕਹਿ ਸਕਦੇ ਹਾਂ ਭਲਾ ਉਹਨੂੰ ਆਪਾਂ? ਨਹੀਂ ਨਾ ਕਹਿ ਸਕਦੇ। ਬਸ ਆਹ ਚੇਤਾ ਰੱਖਿਓ। ਬਣਜ ਬਿਹਾਰ ਲਗ ਜਾਤ ਹੈ ਵਿਦੇਸ਼ ਪ੍ਰਾਣੀ, ਕਹੀਏ ਸਬੂਤ ਲਾਭ ਲਾਭਤ ਕਿਆ ਨਹੀਂ ਹੈ। ਇਸੇ ਤਰ੍ਹਾਂ ਜਦੋਂ ਜੈਸੇ ਤੋਂ ਸੰਗਰਾਮ ਸਮੇਂ ਪਰ ਦਲ ਮੈਂ ਅਕੇਲੋ ਜਾਵੇ, ਜੀਤ ਆਵੇ ਸੋਈ ਸੂਰਾ ਸੁਪੱਟ ਬਖਾਨੀ ਹੈ। ਜਦੋਂ ਲੜਾਈ ਲੱਗੀ ਹੋਵੇ ਫੌਜਾਂ ਦੇ ਵਿੱਚ, ਜਿਹੜਾ ਦੂਜੇ ਦੇ ਇਲਾਕੇ ਵਿੱਚ ਚਲਾ ਜਾਵੇ, ਲੜਦਾ ਸ਼ਹਾਦਤ ਦਾ ਜਾਮ ਪੀ ਜਾਏ, ਲੋਕ ਉਹਨੂੰ ਸੂਰਮਾ ਕਹਿੰਦੇ। ਇਸ ਤਰ੍ਹਾਂ ਮਾਨਸ ਜਨਮ ਪਾਏ, ਮਨੁੱਖਾ ਦੇਹ ਪ੍ਰਾਪਤ ਕਰਕੇ ਜਿਹਨੇ ਇੱਥੇ ਦੁਨੀਆ ਤੇ ਚੰਗਾ ਕਰਮ ਕੀਤਾ ਵਾ, ਲੋਕ ਉਹਨੂੰ ਸਜਦਾ ਕਰਦੇ, ਲੋਕ ਉਹਨੂੰ ਯਾਦ ਕਰਦੇ। ਇਹ ਮਹੱਤਵਪੂਰਨ ਨਹੀਂ ਹੈਗਾ ਵੀ ਉਹਨੇ ਦੁਨੀਆ ਤੇ ਕਿੰਨੇ ਸਾਲ ਬਿਤਾਏ ਆ।